ਰੋਲ ਸਰ, ਹੜ੍ਹਾਂ ਨੂੰ ਲੈਕੇ ਅਲਰਟ ਜਾਰੀ ਕੀਤਾ ਗਿਆ ਵਾ Ludhiana ਪ੍ਰਸ਼ਾਸਨ ਵੱਲੋਂ ਅਤੇ ਲੱਗਦੇ Ludhiana ਦੇ ਪਿੰਡ ਦੇ ਵਿੱਚ ਕੀ ਪ੍ਰਬੰਧ ਕੀਤੇ ਗਏ? ਕੱਲ੍ਹ ਤੁਸੀਂ ਦੌਰਾ ਵੀ ਕੀਤਾ।
ਨਹੀਂ, ਕੱਲ੍ਹ ਅਸੀਂ ਦੌਰਾ ਨਹੀਂ ਕੀਤਾ। ਕੱਲ੍ਹ ਅਸੀਂ ਮੌਕ ਡਰਿਲ ਵੀ ਕੀਤੀ ਹੈ ਵੀ ਜੇਕਰ ਕੋਈ ਇੱਦਾਂ ਦੇ ਹਾਲਾਤ ਬਣ ਜਾਂਦੇ ਆ ਤੇ ਸਾਡਾ ਕੀ ਰਿਸਪੋਂਸ ਹੋਏਗਾ। ਔਰ ਮੈਂ ਸਾਰੇ Ludhiana ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਪ੍ਰਸ਼ਾਸਨ ਬਿਲਕੁਲ ਤਿਆਰ ਹੈ ਔਰ ਕੋਈ ਘਬਰਾਉਣ ਦੀ ਲੋੜ ਨਹੀਂ ਹੈ। Everything is under control. ਜਿਹੜਾ Water level ਹੈ, ਉਹ ਸੇਫ ਲੈਵਲ ਤੋਂ ਕਾਫੀ ਥੱਲੇ ਚੱਲ ਰਿਹਾ 10,000 ਦੇ ਨੇੜੇ ਤੇੜੇ ਚੱਲ ਰਿਹਾ, ਜਦੋਂ ਕਿ ਸਾਡਾ ਸੇਫ ਲੈਵਲ ਉਸ ਤੋਂ 5 ਗੁਣਾ ਤੋਂ ਵੀ ਵੱਧ ਹੈਗਾ। ਤੇ ਨਥਿੰਗ ਟੂ ਵਰੀ। ਔਰ ਸਾਰੇ ਪਿੰਡਾਂ ਦਾ ਦੌਰਾ ਕੀਤਾ, ਉੱਥੇ ਜਿੱਥੇ ਜਿੱਥੇ ਵੀ ਸਾਡੇ ਵਲਨਰੇਬਲ ਪੁਆਇੰਟਸ ਹੈ, ਜਿੱਥੇ ਬਰੀਚਿਸ ਵਗੈਰਾ ਪਿਛਲੇ ਦਿਨਾਂ ਦੇ ਵਿੱਚ ਜਾਂ ਪਿਛਲੇ ਸਾਲਾਂ ਦੇ ਵਿੱਚ ਹੁੰਦੇ ਗਏ ਹੈ। ਔਰ ਪਿੰਡ ਵਾਸੀਆਂ ਦੇ ਨਾਲ ਉੱਥੇ ਵਿਜ਼ਿਟ ਕੀਤਾ, ਦੌਰਾ ਕੀਤਾ, ਸਾਰੇ ਤਿਆਰੀਆਂ ਦਾ ਜਾਇਜ਼ਾ ਲਿਆ। ਸਭ ਕੁਝ ਓਕੇ ਹੈ, ਸਭ ਕੁਝ ਠੀਕ ਹੈ ਬਿਲਕੁਲ।
ਸਰ, ਲੋਕਾਂ ਨੂੰ ਕਿਸ ਤਰ੍ਹਾਂ ਦਾ ਸੂਚਿਤ ਕੀਤਾ ਜਾ ਰਿਹਾ ਡਰਿਲ ਦੇ ਦੌਰਾਨ ਤੇ ਕੀ ਕੀ ਸਮਝਾਇਆ ਜਾ ਰਿਹਾ, ਜੇਕਰ ਅਗਰ ਪਾਣੀ ਦਾ ਪੱਧਰ ਵੱਧਦਾ ਹੋਇਆ ਆਉਣ ਵਾਲੇ ਕੁਝ ਸਮੇਂ ਦੇ ਵਿੱਚ, ਕਿਉਂਕਿ ਮੌਸਮ ਵਿਭਾਗ ਦੇ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਵਾ 20 ਤੋਂ ਲੈ ਕੇ 24 ਤੱਕ, ਤੇ ਉਸ ਨੂੰ ਲੈ ਕੇ ਕੀ ਪ੍ਰਬੰਧ ਤੁਸੀਂ ਸਮਝਾਏ ਗਏ ਪਿੰਡ ਵਾਸੀਆਂ ਨੂੰ?
ਪਿੰਡ ਵਾਸੀਆਂ ਨੂੰ ਦੇਖੋ, ਇਹਦੇ ਵਿੱਚ ਕਈ ਡਿਪਾਰਟਮੈਂਟ ਇਨਵੋਲਵ ਹੁੰਦੇ ਆ ਔਰ ਕਈ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਕਿ ਸਭ ਤੋਂ ਪਹਿਲਾਂ ਤਾਂ ਗੁਰਦੁਆਰਾ ਸਾਹਿਬ ਤੋਂ ਮੁਨਾਦੀ ਕਰਾ ਕੇ ਅਲਰਟ, ਇੱਕ ਤਾਂ ਸਾਡੇ ਹੋਟਲਾਈਨ ਨੰਬਰ ਇੱਥੇ ਕੰਟਰੋਲ ਰੂਮ ਦੇ ਵਿੱਚ ਕਾਲ ਆਉਂਦੀ ਹੈ। ਕਾਲ ਦਾ ਜਾਣ ਤੋਂ ਬਾਅਦ ਅਸੀਂ ਸਾਰੇ ਪਿੰਡਾਂ ਨੂੰ ਅਲਰਟ ਕਰਦੇ ਹਾਂ, ਮੁਨਾਦੀ ਕਰਦੇ ਹਾਂ। ਮੁਨਾਦੀ ਕਰਨ ਤੋਂ ਬਾਅਦ ਉਹਨਾਂ ਨੂੰ ਉੱਥੇ JCB ਵਗੈਰਾ ਉੱਥੇ ਡਿਪਲੋਇਡ ਨੇ, ਉੱਥੇ ਰੱਖੀਆਂ ਹੋਈਆਂ ਹਾਇਰ ਕਰਕੇ, ਔਰ ਉੱਥੇ ਸੈਂਡ ਬੈਗਸ ਰੱਖੇ ਹੋਏ ਆ। ਸਾਡੇ ਕੋਲ ਲੱਖ ਤੋਂ ਉੱਤੇ ਸੈਂਡ ਬੈਗਸ ਅਸੀਂ ਔਨ ਸਪੋਟਸ ਰੱਖੇ ਹੋਏ ਹੈ। ਉੱਥੇ 24 ਘੰਟਿਆਂ ਦੀ ਡਿਊਟੀ ਲਾਈ ਹੋਈ ਹੈ ਮੁਲਾਜ਼ਮਾਂ ਦੀ, ਤਾਂ ਕਿ ਜਿੱਦਾਂ ਹੀ ਕੋਈ ਸਾਨੂੰ ਲੱਗਦਾ ਵੀ ਕੋਈ ਵੀ ਖਤਰੇ ਦੀ ਘੰਟੀ ਵੱਜਦੀ ਹੈ, ਨਾਲ ਦੀ ਨਾਲ ਹੀ JCB ਜਿਹੜਾ ਹੈਗਾ ਉਹਨੂੰ ਸੈਂਡ ਬੈਗਸ ਨੂੰ ਥੱਲੇ ਸਿੱਟ ਦਿੰਦੀ ਹੈ ਔਰ ਥੱਲੇ ਸਿੱਟ ਕੇ ਉਹਨੂੰ ਬੰਨ ਨੂੰ, ਬਰੀਚ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਦੀ ਹੈ। ਇਹਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ, ਨਰੇਗਾ ਦੀ ਲੇਬਰ ਔਰ ਨਰੇਗਾ ਦੀ ਵੀ, BDPO ਦਾ ਵੀ ਸਾਰਾ ਅਮਲਾ ਜਮਲਾ ਅਸੀਂ ਇਨਵੋਲਵ ਕਰਦੇ ਹਾਂ। ਨਾਲ ਹੀ ਅਸੀਂ ਫੋਰੈਸਟ ਡਿਪਾਰਟਮੈਂਟ ਨੂੰ ਵੀ ਇਨਵੋਲਵ ਕਰਦੇ ਹਾਂ। ਜੇ ਫਲੋ ਕਾਫੀ ਜ਼ਿਆਦਾ ਵੱਧ ਜਾਂਦਾ ਹੈ ਤੇ ਉਹ ਫਿਰ ਅਸੀਂ ਉਹ ਪੋਪੂਲਰ ਦੇ ਟਰੀ ਵੀ ਆਇਡੈਂਟੀਫਾਈ ਕੀਤੇ ਹੋਏ ਜੇ ਜੋ ਮੌਕੇ 'ਤੇ ਸਾਨੂੰ ਅਸੀਂ ਵੱਢ ਕੇ ਉਹਨਾਂ ਨੂੰ, ਉਹਨਾਂ ਦੇ ਵੀ ਅਸੀਂ ਪ੍ਰੋਟੈਕਸ਼ਨ ਜਿਹੜਾ ਹੈਗਾ ਅਸੀਂ ਯੂਜ਼ ਕਰਦੇ ਹਾਂ। ਉਸ ਤੋਂ ਬਾਅਦ ਅਸੀਂ ਪਿੰਡ ਵਾਲਿਆਂ ਨੂੰ ਲੈ ਕੇ ਬੱਸਾਂ ਦੇ ਵਿੱਚ ਫੇਰੀ ਵੀ ਕਰਦੇ ਹਾਂ।
ਕੱਲ੍ਹ ਮੌਕ ਡਰਿਲ ਦੇ ਦੌਰਾਨ ਪਿੰਡ ਵਾਸੀਆਂ ਨੂੰ ਕੀ ਸੂਚਿਤ ਕੀਤਾ ਗਿਆ? ਕਿਉਂਕਿ ਛੋਟੇ ਛੋਟੇ ਬੱਚੇ ਹੁੰਦੇ, ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਦਰਿਆ ਦੇ ਕੋਲ ਜਾ ਕੇ ਖੇਡਦੇ ਨੇ, ਸਭ ਕੁਝ ਕਰਦੇ ਨੇ। ਉਹਨਾਂ ਨੂੰ ਕੀ ਸੂਚਿਤ ਕੀਤਾ, ਸਰਪੰਚਾਂ ਨੂੰ ਕੀ ਸੂਚਿਤ ਕੀਤਾ ਵੀ?
ਉਹਨਾਂ ਨੂੰ ਇਹੀ ਸੂਚਿਤ ਕੀਤਾ ਗਿਆ ਕਿ ਤੁਸੀਂ ਸਾਨੂੰ ਸਾਰੇ ਜਿਹੜੇ ਹੈਗੇ ਜਾਣੂ ਹੈ, ਤੁਸੀਂ ਇੱਥੇ ਕਾਫੀ ਸਾਲਾਂ ਤੋਂ ਪੁਰਾਣੇ ਵਸਨੀਕ ਹੈਗੇ ਇੱਥੋਂ ਦੇ, ਔਰ ਤੁਸੀਂ ਆਪਣੇ ਬੱਚਿਆਂ ਨੂੰ, ਜਵਾਕਾਂ ਨੂੰ ਬਸ ਅਲਰਟ 'ਤੇ ਰਹੋ। ਕੋਈ ਘਬਰਾਉਣ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਵੀ ਕੋਈ ਫਿਕਰ ਕਰਨ ਦੀ ਲੋੜ ਨਹੀਂ ਹੈਗੀ। ਸੇਫਟੀ ਲੈਵਲ ਤੋਂ ਪਾਣੀ ਕਾਫੀ ਥੱਲੇ ਚੱਲਦਾ ਪਿਆ and everything is under control ਔਰ ਪਾਣੀ ਜਿਹੜਾ ਹੈਗਾ ਰੈਗੂਲਰਲੀ ਜਿਹੜਾ ਹੈਗਾ ਚੱਲ ਰਿਹਾ ਔਰ ਸੇਫ ਲੈਵਲ 'ਤੇ ਹੀ ਚੱਲ ਰਿਹਾ। ਤੇ ਆਪਣੇ ਬੱਚਿਆਂ ਨੂੰ, ਜਵਾਕਾਂ ਨੂੰ, ਫੈਮਲੀਆਂ ਨੂੰ, ਸਭ ਨੂੰ ਅਲਰਟ ਤੇ ਕਰੋ, ਸੇਫ ਰਹੋ, ਮਤਲਬ ਸਤਰਕ ਰਹੋ ਬਸ।
ਕੋਈ NDRF ਦੀ ਟੀਮ ਵੀ ਅਲਰਟ ਤੇ ਹੈ? ਕੋਈ ਤਿਆਰ ਕੀਤੀ ਗਈ ਹੈ, ਅਲੱਗ ਤੋਂ ਟੀਮ ਬਣਾਈ ਗਈ ਕੋਈ ਪ੍ਰਸ਼ਾਸਨ ਦੀ?
ਨਹੀਂ, ਪ੍ਰਸ਼ਾਸਨ ਦੀ ਟੀਮਾਂ ਤਾਂ ਬਣੀਆਂ ਹੋਈਆਂ। NDRF ਦੀ ਟੀਮ, ਜਦੋਂ ਸਾਨੂੰ ਲੱਗਦਾ ਹੈ ਕਿ NDRF ਦੀ ਟੀਮ ਸਟੈਂਡ ਬਾਏ ਹੈ, ਜਦੋਂ ਵੀ ਸਾਨੂੰ ਲੱਗੇਗਾ, they will come within hours.
ਜੀ, ਠੀਕ ਹੈ, thank you sir.